ਸਾਰਿਆਂ ਦਾ ਮੇਰੇ YouTube channel ਦੇ ਉੱਤੇ ਆਉਣ ਦਾ ਧੰਨਵਾਦ ਕਰਦਾ ਵਾਂ। ਅੱਜ ਅਸੀਂ ਇਸ ਸੈਸ਼ਨ ਦੇ ਵਿੱਚ ਡਿਸਕਸ ਕਰਨਾ ਵਾ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਤੱਕ ਸਿੱਖਾਂ ਦਾ ਇਤਿਹਾਸ ਦੇ ਵਿੱਚ ਯੋਗਦਾਨ, ਭਾਗ ਤੀਜਾ। ਇਸ ਤੋਂ ਪਹਿਲਾਂ ਅਸੀਂ ਜਿਹੜੇ ਇਹਦੇ ਦੋ ਪਾਰਟਸ ਬਣਾਏ ਨੇ, ਉਹਦੇ ਵਿੱਚ ਅਸੀਂ ਕੀ ਹੈ ਸ਼ਾਰਟ ਤੇ ਲੌਂਗ ਕੁਐਸਚਨਸ ਨੂੰ ਡਿਸਕਸ ਕੀਤਾ ਵਾ, ਤੇ ਜਿਹੜੇ ਬੱਚਿਆਂ ਨੇ ਪਹਿਲਾ ਪਾਰਟ ਤੇ ਦੂਜਾ ਪਾਰਟ ਨਹੀਂ ਦੇਖਿਆ ਤਾਂ ਉਹ ਦੇਖ ਸਕਦੇ ਆ, ਤੇ ਉਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੂਗਾ। ਇਹ ਕਲਾਸ ਦਸਵੀਂ ਦੇ ਸਮਾਜਿਕ ਸਿੱਖਿਆ ਦਾ ਇਤਿਹਾਸ ਭਾਗ ਦਾ ਇਹ ਤੀਜਾ ਭਾਗ ਆ ਰਿਹਾ ਵਾ। ਇਹ ਪੰਜਾਬੀ ਮੀਡੀਅਮ ਸਟੂਡੈਂਟਸ ਦੇ ਲਈ ਇਹ ਸੈਸ਼ਨ ਬਣਾਇਆ ਗਿਆ ਵਾ। ਸਟਾਰਟ ਕਰਦੇ ਹਾਂ ਇਹਦੇ ਸੈਸ਼ਨ ਨੂੰ। ਅਸੀਂ ਤਿੰਨ ਜਿਹੜੇ ਇਹਦੇ ਲੌਂਗ ਕੁਐਸਚਨ ਆਨਸਰ ਸੀ ਉਹ ਡਿਸਕਸ ਕਰ ਚੁੱਕੇ ਸੀ ਪ੍ਰੀਵੀਅਸ ਵੀਡੀਓ ਦੇ ਵਿੱਚ। ਹੁਣ ਅਸੀਂ ਚੌਥੇ ਤੋਂ ਸਟਾਰਟ ਕਰਨਾ ਵਾ। ਦੇਖੋ ਕੀ ਆ, ਗੁਰੂ ਰਾਮਦਾਸ ਜੀ ਨੇ ਸਿੱਖਾਂ ਦੇ ਧਰਮ ਦੇ ਵਿਕਾਸ ਲਈ ਕੀ ਯਤਨ ਕੀਤਾ? ਆਨਸਰ ਹੈ ਗੁਰੂ ਰਾਮਦਾਸ ਜੀ ਜਿਹੜੇ ਨੇ ਉਹ ਚੌਥੇ ਗੁਰੂ ਸਨ ਤੇ ਉਹਨਾਂ ਨੇ ਪੰਥ ਦੇ ਵਿਕਾਸ ਦੇ ਲਈ ਕਈ ਤਰ੍ਹਾਂ ਦੇ ਯੋਗਦਾਨ ਕੀਤੇ। ਜਿਵੇਂ ਪਹਿਲਾ ਸੀਗਾ ਅੰਮ੍ਰਿਤਸਰ ਦਾ ਨੀਂਹ ਵੀ, ਜਿਹੜਾ ਨੀਂਹ ਪੱਥਰ ਸੀਗਾ ਗੁਰੂ ਰਾਮਦਾਸ ਜੀ ਨੇ ਰਾਮਦਾਸਪੁਰ ਦੇ ਨਾਮ ਤੇ ਰੱਖਿਆ ਸੀ। ਅੱਜ ਕੱਲ੍ਹ ਜਿਹੜਾ ਇਸ ਨੂੰ ਕੀ ਆ ਅੰਮ੍ਰਿਤਸਰ ਵੀ ਕਿਹਾ ਜਾਂਦਾ ਵਾ। ਪੰਦਰਾਂ ਸੌ ਸਤੱਤਰ ਈਸਵੀ ਦੇ ਵਿੱਚ ਜਿਹੜੇ ਗੁਰੂ ਜੀ ਸੀਗੇ ਉਹਨਾਂ ਨੇ ਅੰਮ੍ਰਿਤਸਰ ਤੇ ਸੰਤੋਖਸਰ ਦੇ ਵਿੱਚ ਦੋ ਜਿਹੜੇ ਸਰੋਵਰ ਸੀਗੇ ਉਹਦੀ ਖੁਦਾਈ ਸ਼ੁਰੂ ਕਰਵਾਈ। ਕੁਝ ਕੁ ਸਮਿਆਂ ਦੇ ਵਿੱਚ ਜਿਹੜੇ ਸਰੋਵਰ ਨੇ ਉਹਦੇ ਚਾਰੇ ਪਾਸੇ ਜੇ ਇੱਕ ਛੋਟਾ ਜਿਹਾ ਸ਼ਹਿਰ ਜਿਹਾ ਵਸ ਗਿਆ ਸੀ, ਜਿਸ ਨੂੰ ਨਾਮ ਦਿੱਤਾ ਗਿਆ ਰਾਮਦਾਸਪੁਰ। ਅਤੇ ਇਸ ਤੋਂ ਬਾਅਦ ਜਿਹੜਾ ਇਹ ਨਗਰ ਸੀ ਇਹ ਆਤਮ ਨਿਰਭਰ ਬਣਾਉਣਾ ਚਾਹੁੰਦੇ ਸੀ, ਤਾਂ ਕਰਕੇ ਇੱਥੇ ਬਵੰਜਾ ਵੱਖਰੇ ਵੱਖਰੇ ਵਪਾਰੀਆਂ ਨੂੰ ਸੱਦਾ ਦਿੱਤਾ ਗਿਆ। ਉਹਨਾਂ ਵਿੱਚੋਂ ਇੱਕ ਬਾਜ਼ਾਰ ਦੀ ਸਥਾਪਨਾ ਕੀਤੀ ਗਈ। ਅੱਜ ਕੱਲ੍ਹ ਜਿਹੜਾ ਇਸ ਨੂੰ ਗੁਰੂ ਕਾ ਬਾਜ਼ਾਰ ਵੀ ਕਹਿੰਦੇ ਨੇ। ਦੂਜਾ ਹੈਗਾ ਮਨਸਦ ਪ੍ਰਥਾ ਦਾ ਆਰੰਭ। ਮਨਸਦ ਪ੍ਰਥਾ ਤੁਹਾਨੂੰ ਪਤਾ ਵਾ ਵੀ ਜਿਹੜੇ ਸਿੱਖਾਂ ਨੂੰ ਕੀ ਆ ਧਨ ਰਾਸ਼ੀ ਨੂੰ ਇਕੱਠੀ ਕਰਨ ਦੇ ਲਈ ਅਤੇ ਆਪਣੇ ਧਰਮ ਦੇ ਪ੍ਰਚਾਰ ਦੇ ਲਈ ਜਿਹੜੇ ਪੈਸੇ ਦੀ ਲੋੜ ਪੈਂਦੀ ਸੀ ਉਹਨੂੰ ਇਕੱਠਾ ਕਰਨ ਦੇ ਲਈ ਮਨਸਦ ਪ੍ਰਥਾ ਚਲਾਈ ਗਈ। ਦੇਖੋ ਕੀ ਦੱਸਿਆ ਗਿਆ ਵੀ ਇਹਦਾ ਆਰੰਭ ਜਿਹੜਾ ਸੀ ਰਾਮਦਾਸ ਜੀ ਨੇ, ਸ਼੍ਰੀ ਗੁਰੂ ਰਾਮਦਾਸ ਜੀ ਜਿਹੜੇ ਸੀਗੇ ਉਹਨਾਂ ਨੇ ਅੰਮ੍ਰਿਤਸਰ ਜਾਂ ਸੰਤੋਖਸਰ ਨਾਂ ਦੇ ਜਿਹੜੇ ਸਰੋਵਰ ਸੀਗੇ ਉਹਨਾਂ ਦੀ ਖੁਦਾਈ ਲਈ ਕਾਫੀ ਧਨ ਦੀ ਜ਼ਰੂਰਤ ਸੀ, ਤਾਂ ਕਰਕੇ ਉਹਨਾਂ ਨੇ ਮਨਸਦ ਪ੍ਰਥਾ ਜਿਹੜੀ ਸੀ ਉਹ ਸਟਾਰਟ ਕਰਾਈ। ਇਹਨਾਂ ਮਨਸਦਾਂ ਨੇ ਵੱਖ-ਵੱਖ ਦੇਸ਼ਾਂ ਦੇ ਵਿੱਚ ਸਿੱਖ ਧਰਮ ਦੇ ਖੂਬ ਪ੍ਰਚਾਰ ਕੀਤਾ ਅਤੇ ਕਾਫੀ ਧਨ ਵੀ ਇਕੱਠਾ ਕੀਤਾ ਸੀ। ਉਸ ਤੋਂ ਬਾਅਦ ਹੈ ਉਦਾਸੀਆਂ ਦਾ ਮਤ ਭੇਦ ਦੇ ਦੀ ਸਥਾਪ ਦੀ ਸਮਾਪਤੀ। ਗੁਰੂ ਅੰਗਦ ਦੇਵ ਜੀ ਅਤੇ ਗੁਰੂ ਅਮਰਦਾਸ ਜੀ ਜਿਹੜੇ ਸੀ ਉਹ ਸਿੱਖਾਂ ਦੇ ਵਿੱਚ ਉਦਾਸੀ ਸੰਪਰਦਾਇ ਤੋਂ ਅਲੱਗ ਕਰ ਦਿੱਤਾ ਸੀ, ਕਿਉਂਕਿ ਗੁਰੂ ਰਾਮਦਾਸ ਜੀ ਦੇ ਨਾਲ ਉਸ ਦੀਆਂ ਉਦਾਸੀਆਂ ਦਾ ਬੜਾ ਨਿਮਰਤਾਪੂਰਨ ਵਿਵਹਾਰ ਕੀਤਾ। ਉਦਾਸੀ ਸੰਪਰਦਾਇ ਦੇ ਨੇਤਾ ਸੀਗੇ ਬਾਬਾ ਸ਼੍ਰੀ ਚੰਦ ਜੀ, ਜੇ ਕਿ ਇੱਕ ਵਾਰ ਰਾਮਦਾਸ ਜੀ ਨੂੰ ਮਿਲੇ ਅਤੇ ਉਹਨਾਂ ਨੇ ਜਿਹੜੇ ਵਿਚਕਾਰ ਮਹੱਤਵਪੂਰਨ ਵਾਰਤਾਲਾਪ ਹੋਈ, ਸ਼੍ਰੀ ਚੰਦ ਜੀ ਨੇ ਗੁਰੂ ਸਾਹਿਬ ਜੀ ਦੀ ਨਿਮਰਤਾ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਅਤੇ ਗੁਰੂ ਜੀ ਨੂੰ ਉਹਨਾਂ ਨੇ ਸ਼੍ਰੇਸ਼ਠ ਮੰਨ ਕੇ ਉਹਨਾਂ ਦੀ ਜਿਹੜਾ ਜਿਹੜਾ ਉਹਨਾਂ ਦੀ ਕਹਿਣਾ ਸੀ ਉਹ ਮੰਨ ਲਿਆ ਸੀ। ਉਸ ਤੋਂ ਬਾਅਦ ਹੈ ਸਮਾਜ ਸੁਧਾਰਕ। ਗੁਰੂ ਰਾਮਦਾਸ ਜੀ ਜਿਹੜੇ ਸੀ ਉਹ ਗੁਰੂ ਅਮਰਦਾਸ ਜੀ ਦੇ ਦੁਆਰਾ ਹੀ ਸ਼ੁਰੂ ਕੀਤੇ ਗਏ ਜਿਹੜੇ ਨਵੇਂ ਰੀਤੀ ਰਿਵਾਜ਼ਾਂ ਨੂੰ ਜਾਰੀ ਰੱਖਦੇ ਸੀਗੇ ਅਤੇ ਉਹਨਾਂ ਨੇ ਸਤੀ ਪ੍ਰਥਾ ਜਿਹੜਾ ਸੀ ਉਹ ਨਿੰਦਿਆ ਕੀਤੀ ਅਤੇ ਵਿਧਵਾ ਦੇ ਮੁੜ ਵਿਆਹ ਦੇ ਲਈ ਵੀ ਮਨਜ਼ੂਰੀ ਦਿੱਤੀ ਅਤੇ ਵਿਆਹ ਸ਼ਾਦੀ ਦੇ ਮੌਕੇ ਦੇ ਉੱਤੇ ਕੁਝ ਨਵੇਂ ਨਿਯਮ ਜਿਹੜੇ ਸੀ ਉਹਨਾਂ ਨੇ ਜਾਰੀ ਕੀਤੇ ਸਿੱਖਾਂ ਦੇ ਲਈ। ਉਸ ਤੋਂ ਬਾਅਦ ਹੈ ਅਕਬਰ ਦੇ ਨਾਲ ਮਿੱਤਰਤਾ ਭਰੇ ਸੰਬੰਧ। ਮੁਗਲ ਮੁਗਲ ਬਾਦਸ਼ਾਹ ਜਿਹੜੇ ਅਕਬਰ ਸੀਗੇ ਸਾਰੇ ਧਰਮਾਂ ਨੂੰ ਸਹਿਣਸ਼ੀਲਤਾ ਸੀ ਅਤੇ ਉਹ ਉਸ ਉਹ ਗੁਰੂ ਅਮਰਦਾਸ ਜੀ ਦੇ ਸ਼ੁਰੂ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਬੜੀ ਇੱਜ਼ਤ ਕਰਦੇ ਸੀ। ਉਹ ਕਹਿੰਦੇ ਸੀ ਕਿ ਸ਼੍ਰੀ ਗੁਰੂ ਅਮ ਰਾਮਦਾਸ ਜੀ ਸਮੇਂ ਦੇ ਇੱਕ ਵਾਰੀ ਜਿਹੜੇ ਸੀ ਪੰਜਾਬ ਦੇ ਬੁਰੇ ਕਾਲ ਦੇ ਵਿੱਚ ਅਕਾਲ ਲਪੇਟ ਲ ਵਿੱਚ ਆ ਗਏ ਸੀ ਅਤੇ ਕਿਸਾਨਾਂ ਦੀ ਖੂਬ ਜਿਹੜੀ ਦਸ਼ਾ ਸੀ ਉਹ ਖਰਾਬ ਹੋਈ, ਤਾਂ ਗੁਰੂ ਜੀ ਦੇ ਕਹਿਣ 'ਤੇ ਅਕਬਰ ਨੇ ਜਿਹੜਾ ਸੀ ਕਿਸਾਨਾਂ ਦਾ ਜਿਹੜੇ ਪੂਰੇ ਸਾਲ ਦਾ ਲਗਾਨ ਸੀ ਉਹਨੂੰ ਮਾਫ ਕਰ ਦਿੱਤਾ ਸੀ, ਤਾਂ ਜੋ ਕਿ ਉਹ ਦੁਬਾਰਾ ਆਪਣੇ ਆਪ ਨੂੰ ਸੰਗਠਿਤ ਕਰ ਸਕਣ ਅਤੇ ਆਪਣੇ ਪੈਸੇ ਨੂੰ ਹੋਰ ਵੀ ਵਧਾ ਸਕਣ। ਲਾਸਟ ਹੈ ਗੁਰਗੱਦੀ ਦੀ ਜੱਦੀ ਦੀ ਦੀ ਸਿਧਾਂਤ। ਗੁਰੂ ਰਾਮਦਾਸ ਜੀ ਜਿਹੜੇ ਗੁਰਗੱਦੀ ਦੀ ਜੱਦੀ ਰੂਪ ਦੇ ਵਿੱਚ ਪ੍ਰਦਾਨ ਕੀਤਾ ਗਿਆ, ਉਹਨਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਕੁਝ ਸਮੇਂ ਬਾਅਦ ਵੀ ਜੱਦੀ ਸਿਧਾਂਤ ਨੂੰ ਪਾਲਣ ਕਰਦੇ ਹੋਏ ਆਪਣੇ ਛੋਟੇ ਪੁੱਤਰ ਗੁਰੂ ਅਰਜਨ ਦੇਵ ਜੀ ਨੂੰ ਜੀ ਗੁਰਗੱਦੀ ਸੌਂਪੀ। ਗੁਰੂ ਰਾਮਦਾਸ ਜੀ ਜਿਹੜੇ ਸੀ ਗੁਰਗੱਦੀ ਦੇ ਵਿੱਚ ਜੱਦੀ ਬਣਾ ਕੇ ਸਿੱਖ ਇਤਿਹਾਸ ਦਾ ਇੱਕ ਨਵਾਂ ਅਧਿਆਇ ਵੀ ਸ਼ੁਰੂ ਕੀਤਾ ਸੀ। ਇਸ ਦੇ ਵਿੱਚ ਲਾਤਿਫ ਦੇ ਸ਼ਬਦਾਂ ਦੇ ਵਿੱਚ ਇਸ ਦੇ ਗੁਰੂ ਕੇ ਸਰੂਪ ਨੂੰ ਵੀ ਬਦਲ ਦਿੱਤਾ। ਇਸ ਤੋਂ ਬਾਅਦ ਸਿੱਖਾਂ ਦੇ ਗੁਰੂ ਨੇ ਆਪਣਾ ਧਾਰਮਿਕ ਨੇਤਾ ਨਹੀਂ ਸਗੋਂ ਆਪਣਾ ਸ਼ਾਸਕ ਮੰਨ ਲਿਆ ਸੀ। ਪਰੰਤੂ ਇੱਕ ਗੱਲ ਧਿਆਨ ਦੇਣ ਯੋਗ ਹੈ ਕਿ ਜਿਹੜਾ ਗੁਰੂ ਦੀ ਉਪਾਧੀ ਸੀ ਉਹਦੇ ਆਧਾਰ ਗੁਣ ਅਤੇ ਗੁਣਵੱਤਾ ਦੇ ਨਾਲ ਰਿਹਾ ਸੀ। ਅੱਗੇ ਹੈ ਗੁਰੂ ਅਰਜਨ ਦੇਵ ਜੀ ਦੇ ਸਿੱਖਾਂ ਦੇ ਵਿਕਾਸ ਦੇ ਲਈ ਕੀ ਯੋਗਦਾਨ ਪਾਇਆ। ਵੀ ਗੁਰੂ ਅਰਜਨ ਦੇਵ ਜੀ ਸਭ ਨੂੰ ਪਤਾ ਵਾ ਵੀ ਉਹਨਾਂ ਨੇ ਗੁਰਗੱਦੀ ਸੰਭਾਲੀ ਸੀਗੀ ਅਤੇ ਸਿੱਖ ਇਤਿਹਾਸ ਦੇ ਵਿੱਚ ਜਿਹੜਾ ਨਵਾਂ ਦੌਰ ਦੇ ਵਿੱਚ ਪ੍ਰਵੇਸ਼ ਹੋਇਆ ਸੀ, ਉਹਨਾਂ ਯਤਨਾਂ ਦੇ ਨਾਲ ਜਿਹੜਾ ਹਰਿਮੰਦਰ ਸਾਹਿਬ ਸੀ ਉਹ ਬਣਵਾਇਆ ਗਿਆ ਅਤੇ ਸਿੱਖਾਂ ਦੇ ਅਨੇਕ ਜਿਹੜੇ ਤੀਰਥ ਸਥਾਨ ਸੀਗੇ ਉਹ ਬਣਾਏ ਗਏ। ਉਹ ਨਹੀਂ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਸੰਕਲਨ ਕਰਵਾਇਆ। ਅੱਜ ਕੱਲ੍ਹ ਜਿਹੜੇ ਸਿੱਖ ਧਰਮ ਦੇ ਉਹੀ ਸਥਾਨ ਹੈ ਜੋ ਹਿੰਦੂਆਂ ਦੇ ਲਈ ਰਮਾਇਣ, ਮੁਸਲਮਾਨਾਂ ਦੇ ਲਈ ਕੁਰਾਨ ਸ਼ਰੀਫ ਅਤੇ ਈਸਾਈਆਂ ਦੇ ਲਈ ਬਾਈਬਲ ਦਾ ਪ੍ਰਾਪਤ ਹੈ। ਸੰਖੇਪ ਦੇ ਵਿੱਚ ਹੀ ਗੁਰੂ ਅਰਜਨ ਦੇਵ ਜੀ ਦੇ ਕੰਮ ਅਤੇ ਸਫਲਤਾਵਾਂ ਦਾ ਵਰਣਨ ਹੇਠ ਲਿਖੇ ਅਨੁਸਾਰ ਹੈ। ਹਰਿਮੰਦਰ ਸਾਹਿਬ ਦਾ ਨਿਰਮਾਣ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਮਗਰੋਂ ਵੀ ਗੁਰੂ ਅਰਜਨ ਦੇਵ ਜੀ ਨੇ ਜਿਹੜਾ ਸੀ ਅੰਮ੍ਰਿਤਸਰ ਅਤੇ ਸੰਤੋਖਸਰ ਨਾਮੀ ਜਿਹੜੇ ਸਰੋਵਰ ਸੀ ਉਹਦਾ ਨਿਰਮਾਣ ਦਾ ਕੰਮ ਪੂਰਾ ਕੀਤਾ। ਉਹਨਾਂ ਨੇ ਅੰਮ੍ਰਿਤਸਰ ਦੇ ਸਰੋਵਰ ਦੇ ਵਿੱਚ ਹਰਿਮੰਦਰ ਸਾਹਿਬ ਦਾ ਨਿਰਮਾਣ ਕੀਤਾ। ਗੁਰੂ ਜੀ ਨੇ ਉਸ ਦੇ ਚਾਰੇ ਪਾਸੇ ਇੱਕ ਦਰਬਾਰ ਵੀ ਛੁਡਵਾਏ। ਇਸ ਦਰਬਾਰਾਂ ਦੇ ਵਿੱਚ ਇਹ ਗੱਲ ਪ੍ਰਤੀਕ ਸੀ ਵੀ ਉੱਥੇ ਇਹ ਮੰਦਰ ਜਿਹੜਾ ਸਾਰੇ ਧਰਮ ਅਤੇ ਜਾਤੀ ਦੇ ਲੋਕਾਂ ਲਈ ਖੁੱਲ੍ਹਾ ਵਾ। ਨੈਕਸਟ ਹੈ ਤਰਨ ਤਾਰਨ ਦੀ ਸਥਾਪਨਾ। ਗੁਰੂ ਅਰਜਨ ਦੇਵ ਜੀ ਨੇ ਜਿਹੜੇ ਅੰਮ੍ਰਿਤਸਰ ਤੋਂ ਇਲਾਵਾ ਵੀ ਹੋਰ ਵੀ ਕਈ ਸ਼ਹਿਰ ਅਤੇ ਸਰੋਵਰ ਅਤੇ ਸਮਾਰਕਾਂ ਦਾ ਨਿਰਮਾਣ ਕਰਵਾਇਆ ਸੀਗਾ। ਤਰਨ ਤਾਰਨ ਇਹਨਾਂ ਵਿੱਚੋਂ ਇੱਕ ਸੀ। ਇਸ ਦਾ ਨਿਰਮਾਣ ਉਹਨਾਂ ਨੇ ਮਾਝਾ ਪ੍ਰਦੇਸ਼ ਦੇ ਠੀਕ ਵਿਚਕਾਰ ਕਰਵਾਇਆ ਅਤੇ ਅੰਮ੍ਰਿਤਸਰ ਦੀ ਤਰ੍ਹਾਂ ਤਰਨ ਤਾਰਨ ਵੀ ਸਿੱਖਾਂ ਦਾ ਇੱਕ ਪ੍ਰਸਿੱਧ ਤੀਰਥ ਸਥਾਨ ਵੀ ਬਣ ਗਿਆ ਸੀ। ਉਸ ਤੋਂ ਬਾਅਦ ਹੈ ਲਾਹੌਰ ਦੇ ਵਿੱਚ ਬਾਉਲੀ ਦਾ ਨਿਰਮਾਣ। ਗੁਰੂ ਅਰਜਨ ਦੇਵ ਜੀ ਨੇ ਆਪਣ ਨੇ ਆਪਣੀ ਲਾਹੌਰ ਯਾਤਰਾ ਦੌਰਾਨ ਡੱਬੀ ਵਾਲਾ ਬਾਜ਼ਾਰ ਦੇ ਵਿੱਚ ਇੱਕ ਬਾਉਲੀ ਦਾ ਨਿਰਮਾਣ ਕਰਵਾਇਆ। ਇਸ ਬਾਉਲੀ ਦੇ ਨਿਰਮਾਣ ਦੇ ਨਾਲ ਨੇੜੇ ਦੇਸ਼ਾਂ ਦੇ ਵਿੱਚ ਸਿੱਖਾਂ ਦਾ ਇੱਕ ਤੀਰਥ ਸਥਾਨ ਵੀ ਪ੍ਰਾਪਤ ਹੋ ਗਿਆ ਸੀ। ਨੈਕਸਟ ਹੈ ਹਰਿਗੋਬਿੰਦ ਅਤੇ ਛ ਛੇਹਰਟਾ ਦੀ ਸਥਾਪਨਾ। ਗੁਰੂ ਜੀ ਨੇ ਆਪਣੇ ਪੁੱਤਰ ਹਰਿਗੋਬਿੰਦ ਦੇ ਜਨਮ ਦੀ ਖੁਸ਼ੀ ਦੇ ਵਿੱਚ ਬਿਆਸ ਨਦੀ ਦੇ ਕਿਨਾਰੇ ਵਿੱਚ ਗੋਬਿੰਦਪੁਰ ਦਾ ਸ਼ਹਿਰ ਦੀ ਸਥਾਪਨਾ ਕੀਤੀ। ਇਸ ਤੋਂ ਇਲਾਵਾ ਉਹਨਾਂ ਨੇ ਅੰਮ੍ਰਿਤਸਰ ਦੇ ਨਦੀ ਨਜ਼ਦੀਕ ਪਾਣੀ ਦੀ ਕਮੀ ਨੂੰ ਦੂਰ ਕਰਨ ਦੇ ਲਈ ਇੱਕ ਖੂਹ ਦੀ ਵੀ ਬਣਵਾਇਆ, ਕਿਉਂਕਿ ਇਹ ਖੂਹ ਜਿਹੜਾ ਸੀ ਛੇਹਰਾਟ ਚੱਲਦੇ ਸੀ, ਤਾਂ ਇਸ ਕਰਕੇ ਛੇਹਰਾਟਾ ਜਿਹੜਾ ਸੀ ਇਸ ਨੂੰ ਬੁਲਾਣਾ ਜਾਣ ਲੱਗਿਆ। ਫਿਰ ਉਹ ਤੋਂ ਬਾਅਦ ਆਇਆ ਜੀ ਕਰਤਾਰਪੁਰ ਦੀ ਨੀਂਹ ਰੱਖਣੀ। ਗੁਰੂ ਜੀ ਨੇ ਉੱਨੀ ਸੌ ਤਰਾਨਵੇਂ ਸੌਰੀ ਪੰਦਰਾਂ ਸੌ ਤਰਾਨਵੇਂ ਦੇ ਵਿੱਚ ਜਲੰਧਰ ਦੁਆਬ ਦੇ ਇੱਕ ਸ਼ਹਿਰ ਦੀ ਸਥਾਪਨਾ ਕੀਤੀ, ਜਿਸ ਦਾ ਨਾਮ ਕਰਤਾਰਪੁਰ ਰੱਖਿਆ ਗਿਆ। ਉਹਨਾਂ ਦੇ ਠੀਕ ਇੱਕ ਸਰੋਵਰ ਦਾ ਨਿਰਮਾਣ ਕਰਵਾਇਆ, ਜਿਸ ਨੂੰ ਗੰਗਸਰ ਦੇ ਨਾਮ ਨਾਲ ਵੀ ਪ੍ਰਸਿੱਧ ਹੈ। ਮਨਸਦ ਪ੍ਰਥਾ ਦੀ ਵਿਕਾਸ। ਗੁਰੂ ਜੀ ਨੇ ਆਪਣੇ ਸਿੱਖਾਂ 'ਤੇ ਆਦੇਸ਼ ਦਿੱਤਾ ਕਿ ਉਹ ਆਪਣੇ ਜਿਹੜਾ ਆਮਦਨ ਆ ਉਹਦਾ ਇੱਕ ਤਿਹਾਈ ਜਾਂ ਇੱਕ ਦ ਇੱਕ ਦਸਵਾਂ ਹਿੱਸਾ, ਯਾਨੀ ਕਿ ਦਸਵੰਧ, ਜ਼ਰੂਰ ਮਨਸਦ ਦੇ ਵਿੱਚ ਜਮ੍ਹਾਂ ਕਰਵਾਉਣ। ਮਨਸਦ ਵਿਸਾਖੀ ਅਤੇ ਇਸ ਰਕਮ ਨੂੰ ਅੰਮ੍ਰਿਤਸਰ ਦੇ ਕੇਂਦਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦਿੰਦੇ ਸੀ ਅਤੇ ਇਹ ਰਾਸ਼ੀ ਇਕੱਠੀ ਕਰਕੇ ਆਪਣੇ ਪ੍ਰਤੀਨਿਧੀਆਂ ਨੂੰ ਨਿਯੁਕਤ ਕਰਨ ਲਈ ਲਈ ਲਗਾਈਆਂ ਅਤੇ ਇਹਨਾਂ ਦੀਆਂ ਸੰਗਤਾਂ ਵੀ ਕਰਦੇ ਸਨ। ਉਸ ਤੋਂ ਬਾਅਦ ਹੈ ਆਦਿ ਗ੍ਰੰਥ। ਆਦਿ ਗ੍ਰੰਥ ਦਾ ਸੰਕਲਨ ਵੀ ਜਿਹੜੇ ਗੁਰੂ ਅਰਜਨ ਦੇਵ ਜੀ ਸੀਗੇ, ਆਦਿ ਗ੍ਰੰਥ ਦੀ ਸਥਾਪਨਾ ਦਾ ਸੰਕਲਨ ਕਰਕੇ ਜਿਹੜੇ ਸਿੱਖਾਂ ਦਾ ਇੱਕ ਧਾਰਮਿਕ ਗ੍ਰੰਥ ਵੀ ਪ੍ਰਦਾਨ ਕੀਤਾ। ਗੁਰੂ ਜੀ ਨੇ ਰਾਮਸਰ ਦੇ ਵਿੱਚ ਆਦਿ ਗ੍ਰੰਥ ਦੀ ਸੰਕਲਨ ਦਾ ਕੰਮ ਵੀ ਸ਼ੁਰੂ ਕੀਤਾ ਸੀ ਅਤੇ ਇਸ ਦੇ ਨਾਲ ਉਹਨਾਂ ਨੇ ਭਾਈ ਗੁਰਦਾਸ ਜੀ ਨੂੰ ਗੁਰੂ ਜੀ ਦੇ ਸਹਿਯੋਗ ਦਿੱਤਾ ਅਤੇ ਅੰਤ ਵਿੱਚ ਸੋਲਾਂ ਸੌ ਚਾਰ ਦੇ ਵਿੱਚ ਆਦਿ ਗ੍ਰੰਥ ਨੂੰ ਉਹਨਾਂ ਨੇ ਆਪਣੇ ਪਹਿਲੇ ਚਾਰ ਗੁਰੂ ਸਾਹਿਬਾਨ ਦੀਆਂ ਬਾਣੀਆਂ ਅਤੇ ਫਿਰ ਪੱਕੀ ਫਿਰ ਭਗਤਾਂ ਦੀਆਂ ਬਾਣੀਆਂ ਅਤੇ ਫਿਰ ਭੱਟਾਂ ਦੀਆਂ ਵਾਰੀਆਂ ਦਾ ਵੀ ਸੰਕਲਨ ਕੀਤਾ। ਘੋੜਿਆਂ ਦਾ ਵਪਾਰ ਵੀ ਗੁਰੂ ਜੀ ਜਿਹੜੇ ਸੀਗੇ ਸਿੱਖ ਦੇ ਵਿੱਚ ਘੋੜਿਆਂ ਦਾ ਵਪਾਰ ਨੂੰ ਪ੍ਰੇਰਿਤ ਕੀਤਾ ਅਤੇ ਉਹਨਾਂ ਨੇ ਹੇਠ ਲਿਖੇ ਲਾਭ ਵੀ ਹੋਏ। ਉਸ ਸਮੇਂ ਜਿਹੜਾ ਵਪਾਰ ਘੋੜਿਆਂ ਦਾ ਵਪਾਰ ਸੀ ਬਹੁਤ ਲਾਭਵੰਦ ਸੀ। ਇਸ ਦੇ ਸਿੱਟੇ ਵਜੋਂ ਜਿਹੜੇ ਲੋਕ ਜਿਹੜੇ ਸੀ ਸਿੱਖ ਲੋਕ ਅਮੀਰ ਹੋਏ ਅਤੇ ਉਹਨਾਂ ਨੇ ਆਪਣਾ ਦਸਵੰਧ ਵੀ ਦੇਣਾ ਹੁਣ ਔਖਾ ਨਹੀਂ ਰਿਹਾ ਅਤੇ ਇਸ ਵਪਾਰ ਨੇ ਜਿਹੜਾ ਸੀ ਸਿੱਖਾਂ ਨੂੰ ਘੋੜਿਆਂ ਦੀ ਚੰਗੀ ਪਰਖ ਵੀ ਕਰਵਾ ਦਿੱਤੀ। ਇਹ ਗੱਲ ਤੋਂ ਨਾਲ ਉਹ ਸੈਨਿਕ ਸੰਗਠਨ ਦੇ ਵਿੱਚ ਵੀ ਕੰਮ ਲਈ ਬੜੀ ਆਈ। ਫਿਰ ਉਹ ਤੋਂ ਬਾਅਦ ਚੌਥਾ ਹੈ ਧਰਮ ਪ੍ਰਚਾਰਕ ਕੰਮ। ਗੁਰੂ ਅਰਜਨ ਦੇਵ ਜੀ ਨੇ ਧਰਮ ਪ੍ਰਚਾਰ ਦੇ ਰਾਹੀਂ ਲੋਕਾਂ ਨੂੰ ਵੀ ਆਪਣੇ ਸਿੱਖ ਬਣਵਾਇਆ ਅਤੇ ਉਹਨਾਂ ਨੇ ਆਪਣੀਆਂ ਆਦਰਸ਼ ਸਿੱਖਿਆਵਾਂ, ਚੰਗੇ ਵਿਵਹਾਰ, ਨਿਮਰ ਸੁਭਾਅ ਅਤੇ ਸਹਿਣਸ਼ੀਲਤਾ ਦੇ ਅਨੇਕ ਲੋਕਾਂ ਨੂੰ ਵੀ ਪ੍ਰਭਾਵਿਤ ਕੀਤਾ ਸੀ। ਲਾਸਟ ਕੁਐਸਚਨ ਹੈ ਇਸ ਸੈਸ਼ਨ ਦਾ, ਗੁਰੂ ਹਰਗੋਬਿੰਦ ਸਿੰਘ ਜੀ ਦੀਆਂ ਨਵੀਆਂ ਨੀਤੀਆਂ ਦਾ ਵਰਣਨ ਕਰੋ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਉਹਨਾਂ ਦੇ ਪੁੱਤਰ ਜਿਹੜੇ ਸੀ ਹਰਗੋਬਿੰਦ ਸਿੰਘ ਜੀ, ਜਿਹੜੇ ਸਿੱਖਾਂ ਦੇ ਛੇਵੇਂ ਗੁਰੂ ਵੀ ਬਣੇ, ਉਹਨਾਂ ਨੇ ਇੱਕ ਨਵੀਂ ਨੀਤੀ ਦਾ ਜਨਮ ਦਿੱਤਾ। ਇਸ ਨੀਤੀ ਦਾ ਮੁੱਖ ਉਦੇਸ਼ ਸ਼ਾਂਤੀ ਪ੍ਰਿਯ ਹੋਣ ਦੇ ਨਾਲ ਨਾਲ ਨਿਡਰਤਾ ਅਤੇ ਸ ਅਤੇ ਹੌਸਲੇ ਦਾ ਬਣਾਉਣਾ ਸੀ। ਗੁਰੂ ਗੁਰੂ ਸਾਹਿਬ ਜੀ ਦੁਆਰਾ ਬਣਾਈਆਂ ਗਈਆਂ ਨਵੀਆਂ ਨੀਤੀਆਂ ਦਾ ਵਿਸਥਾਰ ਹੇਠ ਲਿਖੇ ਹੈ। ਪਹਿਲਾ ਹੈ ਰਾਜਸੀ ਚਿੰਨ੍ਹ ਅਤੇ ਸੱਚੇ ਪਾਤਸ਼ਾਹ ਦੀ ਉਪਾਧੀ ਧਾਰਨ ਕਰਨਾ। ਨਵੀਂ ਨੀਤੀ ਦੇ ਚੱਲਦਿਆਂ ਗੁਰੂ ਜੀ ਨੇ ਜਿਹੜੇ ਚੰਗੇ ਸਿੱਖ ਉਪਾਧੀ ਸੀਗੇ, ਉਹ ਸਿੱਖ ਸੱਚੇ ਪਾਤਸ਼ਾਹ ਦੀ ਉਪਾਧੀ ਵੀ ਧਾਰਨ ਕੀਤੀ ਅਤੇ ਅਨੇਕਾਂ ਸ਼ਾਹੀ ਚਿੰਨ੍ਹਾਂ ਦਾ ਵੀ ਗ੍ਰਹਿਣ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਆਪਣੇ ਨਾਲ ਸ਼ਾਹੀ ਵਸਤਰ ਪਹਿਨਣਾ ਆਰੰਭ ਕਰ ਦਿੱਤੇ। ਉਹਨਾਂ ਨੇ ਦੋ ਤਲਵਾਰਾਂ ਅਤੇ ਛਤਰ ਅਤੇ ਕਲੰਗੀ ਦਾ ਵੀ ਧਾਰਨ ਕੀਤੀ। ਗੁਰੂ ਜੀ ਨੇ ਬਾਦਸ਼ਾਹ ਦੇ ਵਾਂਗ ਆਪਣਾ ਜਿਹੜਾ ਅੰਗ ਪਰ ਅੰਗ ਰਕਸ਼ਕ ਵੀ ਰੱਖਣੇ ਲੱਗੇ। ਉਸ ਤੋਂ ਬਾਅਦ ਮੀਰੀ ਪੀਰੀ ਦੀ ਤਲਵਾਰਾਂ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਸਿੱਖਾਂ ਦੇ ਅਧਿਆਤਮਿਕ ਨੇਤਾ ਦੇ ਨਾਲ ਨਾਲ ਉਹਨਾਂ ਨੇ ਸੈਨਿਕ ਨੇਤਾ ਵੀ ਬਣ ਗਏ ਸੀਗੇ ਅਤੇ ਹੁਣ ਉਹ ਸਿੱਖਾਂ ਨੂੰ ਵੀਰ ਪੀਰ ਵੀ ਪੀਰ ਵੀ ਸੀ ਅਤੇ ਮੀਰ ਵੀ ਸੀ। ਇਹਨਾਂ ਦੋਹਾਂ ਗੱਲਾਂ ਦਾ ਸਪਸ਼ਟ ਹੁੰਦਾ ਹੈ ਕਿ ਉਹ ਮੀਰੀ ਪੀਰੀ ਨਾਂ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਅਤੇ ਉਹਨਾਂ ਨੇ ਸਿੱਖਾਂ ਨੂੰ ਕੁਸ਼ਤੀ ਕਰਨਾ, ਕਸਰਤ ਕਰਨਾ, ਸ਼ਿਕਾਰ ਖੇਡਣਾ, ਘੋੜ ਸਵਾਰੀ ਕਰਨ ਲਈ ਪ੍ਰੇਰਿਤ ਕੀਤਾ। ਇਹਨਾਂ ਨਾਲ ਉਹ ਸਿੱਖਾਂ ਦੇ ਉਹ ਸਿੱਖ ਸੰਤਾਂ ਦੇ ਲਈ ਸੰਤ ਸਿਪਾਹੀਆਂ ਦਾ ਰੂਪ ਵੀ ਧਾਰਨ ਕੀਤਾ। ਅੱਗੇ ਹੈ ਅਕਾਲ ਤਖਤ ਦੀ ਉਸਾਰੀ। ਗੁਰੂ ਜੀ ਨੇ ਸਿੱਖਾਂ ਦੇ ਅਧਿਆਤਮਿਕ ਸਿੱਖਿਆ ਦੇਣ ਦੇ ਬਿਨਾਂ ਸਮਾਜ ਸੰਸਾਰਿਕ ਵਿਸ਼ਿਆਂ 'ਤੇ ਵੀ ਉਹਨਾਂ ਦੀ ਅਗਵਾਈ ਕਰਨਾ ਚਾਹੁੰਦੇ ਸੀ। ਉਹ ਹਰਿਮੰਦਰ ਸਾਹਿਬ ਦੇ ਵਿੱਚ ਸਿੱਖਾਂ ਨੂੰ ਧਾਰਮਿਕ ਸਿੱਖਿਆ ਦੇਣੀ ਲੱਗੇ, ਪਰ ਸੰਸਾਰਿਕ ਵਿਸ਼ਿਆਂ ਦੇ ਲਈ ਸਿੱਖਾਂ ਦੀ ਕਾਰਵਾਈ ਕਰਨ ਦੇ ਲਈ ਉਹਨਾਂ ਨੂੰ ਹਰਿਮੰਦਰ ਸਾਹਿਬ ਦੇ ਲਈ ਆਪਣਾ ਇੱਕ ਨਵਾਂ ਭਵਨ ਬਣਵਾਉਣਾ ਪਿਆ, ਜਿਸ ਨੂੰ ਅਕਾਲ ਤਖਤ ਦਾ ਨਾਮ ਦਿੱਤਾ ਗਿਆ। ਉਸ ਤੋਂ ਬਾਅਦ ਹੈ ਸੈਨਿਕ ਸੰਗਠਨ। ਗੁਰੂ ਗੋਬਿੰਦ ਸਿੰਘ ਜੀ ਨੇ ਆਤਮ ਰੱਖਿਆ ਦੇ ਲਈ ਇੱਕ ਸੈਨਾ ਦਾ ਸੰਗਠਨ ਕੀਤਾ ਸੀ। ਇਹਨਾਂ ਦੇ ਵਿੱਚ ਉਹ ਸ਼ਸਤਰਧਾਰੀ ਜਿਹੜੇ ਲੋਕ ਸੀਗੇ ਅਤੇ ਵਲੰਟੀਅਰ ਸੈਨਿਕ ਜਿਹੜੇ ਸੀ ਉਹਨਾਂ ਨਾਲ ਜੁੜੇ ਵੀ। ਮਾਲਵਾ, ਮਾਝਾ, ਦੁਆਬਾ ਦੇ ਵਿੱਚ ਅਨੇਕਾਂ ਯੋਧਿਆਂ ਨੇ ਵੀ ਜਵਾਨ ਗੁਰੂ ਜੀ ਦੇ ਸੈਨਾ ਵਿੱਚ ਭਰਤੀ ਕੀਤੇ। ਕੇਵਲ ਸੌ ਅਜਿਹੇ ਵਲੰਟੀਅਰ ਸੀ ਜਿਹੜੇ ਬਿਨਾਂ ਵੇਤਨ ਲਏ ਹੀ ਉਹ ਲੜਦੇ ਸੀ। ਇਹਨਾਂ ਵਿੱਚ ਪੰਜ ਜੱਥਿਆਂ ਦੇ ਵਿੱਚ ਵੰਡਿਆ ਗਿਆ। ਇਸ ਤੋਂ ਇਲਾਵਾ ਪੈਂਦਾ ਖਾਨ ਨਾਂ ਦਾ ਇੱਕ ਪਠਾਨ ਵੀ ਅਧੀਨ ਪਠਾਨਾਂ ਦੀ ਵੀ ਇੱਕ ਵੱਖਰੀ ਸੈਨਾ ਸੀ। ਉਸ ਤੋਂ ਇਲਾਵਾ ਘੋੜਸਵਾਰੀ ਅਤੇ ਸ਼ਸਤਰ ਭੇਟ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਨਵੀਂ ਨੀਤੀ ਦੇ ਵਿੱਚ ਵਧੇਰੇ ਸਫਲ ਕਰਨ ਦੇ ਲਈ ਇੱਕ ਹੋਰ ਵਿਸ਼ੇਸ਼ ਕਦਮ ਚੁੱਕਿਆ। ਉਹਨਾਂ ਨੇ ਸਿੱਖਾਂ ਨੂੰ ਕਿਹਾ ਕਿ ਉਹ ਜਿੱਥੋਂ ਤੀਕ ਸੰਭਵ ਹੋ ਸਕੇ ਸ਼ਸਤਰ ਅਤੇ ਘੋੜਸਵਾਰ ਘੋੜ ਉਪਹਾਰ ਨੂੰ ਭੇਟ ਕਰਨ। ਸਿੱਟੇ ਵਜੋਂ ਗੁਰੂ ਜੀ ਨੇ ਕਾਫੀ ਮਾਤਰਾ ਦੇ ਵਿੱਚ ਸਮੱਗਰੀ ਇਕੱਠੀ ਹੋ ਗਈ। ਫਿਰ ਅੱਗੇ ਹੈ ਅੰਮ੍ਰਿਤਸਰ ਦੇ ਵਿੱਚ ਕਿਲ੍ਹੇਬੰਦੀ। ਗੁਰੂ ਜੀ ਨੇ ਸਿੱਖਾਂ ਦੀ ਸੁਰੱਖਿਆ ਦੇ ਲਈ ਰਾਮਸਰਪੁਰ ਜਾਂ ਅੰਮ੍ਰਿਤਸਰ ਦੇ ਚਾਰੇ ਪਾਸੇ ਦੀਵਾਰਾਂ ਬਣਵਾਈਆਂ। ਇਸ ਨਗਰ ਦੇ ਵਿੱਚ ਇੱਕ ਕਿਲ੍ਹਾ ਵੀ ਬਣਵਾਇਆ ਗਿਆ ਸੀ, ਜਿਸ ਦਾ ਨਾਮ ਲੋਹਗੜ੍ਹ ਰੱਖਿਆ ਗਿਆ। ਇਸ ਕਿਲ੍ਹੇ ਦੇ ਵਿਚਕਾਰੇ ਕਾਫੀ ਮਾਤਰਾ ਵਿੱਚ ਸੈਨਿਕ ਸਮੱਗਰੀ ਵੀ ਇਕੱਤਰਿਤ ਕੀਤੀ ਗਈ। ਉਸ ਤੋਂ ਬਾਅਦ ਗੁਰੂ ਜੀ ਦੀ ਨਿੱਤ ਵੀ ਕਰਮ ਦੇ ਵਿੱਚ ਪਰਿਵਰਤਨ। ਗੁਰੂ ਗੋ ਗੁਰੂ ਹਰਗੋਬਿੰਦ ਜੀ ਨੇ ਨਵੀਆਂ ਨੀਤੀਆਂ ਅਨੁਸਾਰ ਉਹਨਾਂ ਨੇ ਦਿਨਾਂ ਦੇ ਵਿੱਚ ਕੰਮ ਕਰਨ ਦੇ ਵਿੱਚ ਪਰਿਵਰਤਨ ਆਏ। ਨਵੇਂ ਨਿਤਨੇਮ ਅਨੁਸਾਰ ਉਹ ਵਾਹ ਸਵੇਰੇ ਨਹਾ ਧੋ ਕੇ ਹਰਿਮੰਦਰ ਸਾਹਿਬ ਦੇ ਵਿੱਚ ਧਾਰਮਿਕ ਉਪਦੇਸ਼ ਦੇਣ ਲਈ ਜਾਂਦੇ ਸਨ ਅਤੇ ਫਿਰ ਉਹ ਸੈਨਿਕਾਂ ਨੂੰ ਸਵੇਰ ਦਾ ਭੋਜਨ ਵੰਡਦੇ ਸਨ ਅਤੇ ਉਸਦੇ ਮਗਰੋਂ ਉਹ ਕੁਝ ਸਮੇਂ ਲਈ ਆਰਾਮ ਕਰਕੇ ਸ਼ਿਕਾਰ ਕਰ ਜਾਂਦੇ ਸੀ ਅਤੇ ਅਬਦੁੱਲਾ ਨੱਥਾਮਲ ਨੂੰ ਉੱਚੇ ਸੁਰ ਦੇ ਵੀਰ ਰਸ ਦੇ ਰਾਗ ਵੀ ਜਿਹੜੇ ਉਹ ਨਿਯੁਕਤ ਕੀਤੇ ਹੋਏ ਸੀ, ਜਿਹੜੇ ਕਿ ਸਿੱਖਾਂ ਦੇ ਵਿੱਚ ਇੱਕ ਨਵੀਂ ਨੀਤੀ ਨੂੰ ਵੀ ਤਿਆਰ ਕਰ ਰਹੇ ਸੀ। ਅੱਗੇ ਹੈ ਲਾਸਟ ਹੈ ਆਤਮ ਰੱਖਿਆ ਦੀ ਭਾਵਨਾ। ਗੁਰੂ ਹਰਗੋਬਿੰਦ ਸਿੰਘ ਜੀ ਨੇ ਆਪਣੀ ਨਵੀਂ ਨੀਤੀ ਜਿਹੜੀ ਆਤਮ ਰੱਖਿਆ ਦੀ ਭਾਵਨਾ ਨਿਰਧਾਰਿਤ ਕੀਤੀ। ਉਹ ਸੈਨਿਕ ਸ਼ਕਤੀਆਂ ਦੇ ਨਾ ਤਾਂ ਨਾ ਤਾਂ ਕਿਸੇ ਇਲਾਕੇ ਵਿੱਚ ਕਬਜ਼ਾ ਕਰਨ ਦੇ ਪੱਖ ਦੇ ਵਿੱਚ ਸਨ ਅਤੇ ਨਾ ਹੀ ਕਿਸੇ ਦੇ ਜਬਰਤ ਹਮਲਾ ਕਰਨ ਦੇ ਹੱਕ ਦੇ ਵਿੱਚ ਸੀ। ਉਹਨਾਂ ਨੇ ਮੁਗਲਾਂ ਦੇ ਵਿਰੁੱਧ ਅਨੇਕਾਂ ਯੁੱਧ ਯੁੱਧ ਕੀਤੇ, ਪਰ ਉਹਨਾਂ ਨੇ ਯੁੱਧਾਂ ਦਾ ਉਦੇਸ਼ ਮੁਗਲਾਂ ਨੂੰ ਪ੍ਰਦੇਸ਼ ਖੋਹਣਾ ਨਹੀਂ, ਸਗੋਂ ਉਹਨਾਂ ਤੋਂ ਆਪਣੀ ਰੱਖਿਆ ਕਰਨਾ ਸੀ। ਇਸ ਤਰੀਕੇ ਨਾਲ ਸਾਨੂੰ ਜਿਹੜਾ ਸਿੱਖਾਂ ਦਾ ਕਈ ਤਰ੍ਹਾਂ ਦਾ ਮਹਾਨ ਇਤਿਹਾਸ ਜਿਹੜਾ ਵਾ ਉਹ ਸਾਨੂੰ ਪੜ੍ਹਨ ਨੂੰ ਮਿਲਿਆ, ਜਿਹਦੇ ਵਿੱਚ ਅਸੀਂ ਕਈ ਗੁਰੂ ਸਾਹਿਬਾਨਾਂ ਦੇ ਬਾਰੇ ਡਿਸਕਸ ਕੀਤਾ। I hope ਤੁਹਾਨੂੰ ਇਹ ਸੈਸ਼ਨ ਵੀ ਪਸੰਦ ਆਇਆ ਹੋਊ ਤੇ ਗੁਰੂਆਂ ਦੀ ਹਿਸਟਰੀ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਫਿਰ ਵੀ ਕਿਸੇ ਚੀਜ਼ ਦੀ ਪ੍ਰੋਬਲਮ ਆ ਰਹੀ ਹੈ ਤਾਂ ਜ਼ਰੂਰ ਮੇਰੇ ਕਮੈਂਟ ਬਾਕਸ ਦੇ ਵਿੱਚ ਲਿਖੋ ਤੇ ਮੈਂ ਜਿੰਨੀ ਜਲਦੀ ਹੋ ਸਕੇ ਤੁਹਾਡੇ ਪ੍ਰੋਬਲਮਸ ਨੂੰ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰੂੰਗਾ। ਜੇਕਰ ਸੈਸ਼ਨ ਵਧੀਆ ਲੱਗਿਆ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਮੇਰੇ YouTube channel ਦੇ ਨਾਲ ਜੁੜੋ। Thanks a lot watching for my session.